ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਆ? ਸਵਾਗਤ ਆ ਜੀ ਤੁਹਾਡਾ Sandhu Dairy Farming ਦੇ ਵਿੱਚ ਸੱਜਣੋ। ਵੀਡੀਓ ਜਿਹੜੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਆ, ਕਨਫਰਮ ਕਰਨ ਲੱਗੇ ਸੱਜਣੋ, ਐਡਰੈਸ ਇੱਕ ਵਾਰੀ ਨੋਟ ਕਰ ਲਿਓ। ਪਿੰਡ ਵਲਟੋਹਾ, ਤਹਿਸੀਲ ਪੱਟੀ ਤੇ ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਆ ਗਿਆ ਤੇ ਇਸ ਵੇਲੇ ਲਵ ਕੋਲੇ ਆ ਸੱਜਣੋ। ਇੱਕ ਚੈੱਕ ਪਾਸ ਝੋਟੀ ਆ ਤੇ ਇੱਕ ਹਜੇ ਚੈੱਕ ਨਹੀਂ ਗੀ। ਦੋ ਜਾਨਵਰ ਵਿਖਾ ਦੇਣੇ ਤੁਹਾਨੂੰ ਵੀਡੀਓ ਦੇ ਵਿੱਚ, ਕੋਈ ਵੀ ਪਸੰਦ ਆ ਗਿਆ ਤਸੱਲੀ ਕਰਨਾ ਤੁਹਾਡਾ ਵੀ ਹੱਕ ਆ, ਕਿਉਂਕਿ ਤੁਸੀਂ ਪੈਸੇ ਖਰਚ ਕਰਨੇ। ਆਜੋ, ਨੀਲੀ ਰਾਵੀ ਨਾਲ ਟੱਚ ਮੈਂ ਸੱਜਣੋ, ਗੱਬਣ ਚੈੱਕ ਪਾਸ ਆ, ਕਿੰਨੇ ਚਿਰ ਦੀ ਗੱਬਣ ਆ, ਕਿੰਨਾ ਦੁੱਧ ਵਾਦਾ, ਕੀ ਹਿਸਾਬ ਕਿਤਾਬ, ਸਾਰੀ ਜਾਣਕਾਰੀ ਲੈਣੇ ਆ। ਐਂਡ ਤੱਕ ਜੁੜ ਰਹੇ, ਤੁਹਾਡਾ ਧੰਨਵਾਦ। ਆ ਵੀ ਕੱਟੀ ਬਹੁਤ ਚੰਗੀ, ਚੰਗਾ ਕੱਦ ਕਾਠਾ ਸੱਜਣੋ, ਸ਼ਕੀਨ ਸ਼ਕੂਨ ਪੂਰੀ ਆ ਤੇ ਇਹ ਮੈਂ ਦਾ ਵੀ ਵਜਨ ਵਜਨ ਚੰਗਾ। ਤੇ ਆਜੋ ਕਰੀਏ ਗੱਲਬਾਤ ਤੇ ਲਈਏ ਜਾਣਕਾਰੀ। ਲਵ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਭੈਣਾਂ ਭਰਾਵਾਂ ਨੂੰ ਸਤਿ ਸ੍ਰੀ ਅਕਾਲ, ਜਿਹੜੇ ਆਪਣੇ Sandhu Dairy Farming ਨੂੰ ਪਿਆਰ ਕਰਦੇ, ਸਾਰਿਆਂ ਦਾ ਧੰਨਵਾਦ।
ਤੇ ਹੋਰ ਸੁਣਾ ਮੇਰਾ ਭਰਾ, ਚੜ੍ਹਦੀ ਕਲਾ ਨਾ?
ਚੜ੍ਹਦੀ ਕਲਾ ਜੀ, ਗੁਰੂ ਰਾਮਦਾਸ। ਹਾਂਜੀ ਹਾਂਜੀ, ਗੁਰੂ ਰਾਮਦਾਸ ਦੀ ਕਿਰਪਾ ਜੀ।
ਤੇ ਐਡਰੈਸ ਆਪਣਾ ਲਵ?
ਐਡਰੈਸ ਆਪਣਾ ਪਿੰਡ ਵਲਟੋਹਾ, ਤਹਿਸੀਲ ਪੱਟੀ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ ਤੇ ਮੋਬਾਈਲ ਨੰਬਰ ਮੇਰਾ ਨੱਬੇ ਪੰਜ ਸੱਠ ਚੌਂਹਠ ਸੱਤ ਸੋਲਾਂ, ਨੱਬੇ ਪੰਜ ਸੱਠ ਚੌਂਹਠ ਸੱਤ ਸੋਲਾਂ।
ਤੇ ਆ ਮੈਂ ਦੀ ਕੀ ਡਿਟੇਲ ਆ?
ਇਹ ਮੈਂ ਭਾਜੀ ਦੂਜੇ ਸੂਏ ਆ, ਤੀਜੇ ਸੂਏ ਗਾਂ ਸੂਣੀ ਆ।
ਠੀਕ ਆ।
ਹੁਣ ਇਹ ਪੰਜਾਂ ਮਹੀਨੇ ਦੀ ਗੱਭਣ ਹੋ ਗਈ ਆ।
ਪੰਜ ਮਹੀਨਿਆਂ ਦੀ ਗੱਭ ਚੈੱਕ ਪਾਸ ਹੋ ਗਈ।
ਹਾਂਜੀ, ਚੈੱਕ ਪਾਸ ਆਪਣੇ ਕੋਲ ਵੀਡੀਓ ਬਣੀ, ਚੈੱਕ ਕਰਾ ਕੇ ਲਿਆਂਦੀ ਆ।
ਠੀਕ ਆ।
ਠੀਕ ਆ, ਤੇ ਨੀਲੀ ਰਾਵੀ ਦੀ ਮੈਂ ਬਿੱਲੀਆਂ ਅੱਖਾਂ ਵਾ ਤੇ ਕਰਮ ਵਾਲੀ ਦੁੱਧ ਬਾਅਦ ਚੰਗਾ ਦਿੰਦੀ, ਚੌਦਾਂ ਕਿਲੋ ਦੁੱਧ ਦਿੰਦੀ ਆ ਕੋਈ ਬੰਦਾ ਸੱਜਰ।
ਹਾਂ, ਸੱਜਰ।
ਹਾਂਜੀ,
ਹੁਣ ਕਿੰਨਾ ਦੁੱਧ ਆ ਪੰਜਾਂ ਮਹੀਨਿਆਂ ਦੀ ਗੱਭਣ ਥੱਲੇ?
ਛੇ ਕਿਲੋ ਦੁੱਧ ਆ, ਧਾਰ ਤੇ ਮਿਲਦੀ ਕਰਮ ਵਾਲੀ।
ਅੱਛਾ, ਐਡੀ ਮਿੱਠੀ ਆ।
ਹਾਂਜੀ, ਧਾਰ ਤੇ ਆਪਣੇ ਕੋਲੇ ਕੱਲ ਦੀ ਆਈ ਆ, ਕਿਤੇ ਇਹਨੇ ਇੱਕ ਆਣ ਕੇ ਮਾਸਾ ਜਿੰਨਾ ਹੇਰਵਾ ਨਹੀਂ ਕੀਤਾ, ਧਾਰ ਤੇ ਕਰਮ ਵਾਲੀ ਮਿਲਦੀ,
ਹਾਂ, ਕੱਲ ਦੀ ਆਈ ਤੇ ਆਪਣੇ ਕੋਲੇ ਆ ਕੇ ਉਪਰਾ ਉਪਰਾ ਜਮਾ ਨਹੀਂ ਕੀਤਾ, ਧਾਰ ਤੇ ਹੀ ਮਿਲੀ ਆ।
ਜਮਾ ਹੀ ਨਹੀਂ ਕੀਤਾ, ਧਾਰ ਤੇ ਮਿਲਦੀ ਆ। ਫਿਰ ਕਰਮਾਂ ਵਾਲੀ ਨੂੰ ਜੋ ਮਰਜ਼ੀ ਪਾਈ ਜਾਓ, ਫਿਰ ਇਹਨੂੰ ਕੋਈ ਵੀ ਨਿੰਦ ਵਿਚਾਰ ਨਹੀਂ ਹੈਗੀ, ਚਾਰੂ ਆ।
ਕੱਢ ਬਾਹਰ ਨੂੰ, ਕੱਢੀ ਬਾਹਰ ਨੂੰ। ਠੀਕ ਆ। ਪੰਜ ਮਹੀਨਿਆਂ ਦੀ ਗੱਭਣ ਚੈੱਕ ਪਾਸ ਆ ਸੱਜਣੋ, ਛੇ ਕਿਲੋ ਦੁੱਧ ਆ, ਨੀਲੀ ਰਾਵੀ ਨਾਲ ਟੱਚ ਆ, ਅੱਖਾਂ ਬਹੁਤ ਚੰਗੀਆਂ, ਨੀਲੀ ਦੇ ਬੱਚੇ ਲਾਉਂਦੇ।
ਹਾਂਜੀ, ਬੱਚੇ ਭਾਜੀ ਬਹੁਤ ਵਧੀਆ ਦਿੰਦੀ ਜੋ। ਉਹਨਾਂ ਘਰੇ ਇੱਕ ਵਾਰੀ ਕੱਟੀ ਹੈ ਮੈਂ ਦੀ ਪਹਿਲੇ ਸੂਏ ਦੀ, ਦੂਜੇ ਸੂਏ ਕੱਟਾ ਦਿੱਤਾ, ਐਤਕੀ ਫੇਰ ਆਂਦੇ ਕੱਟੀ ਦੇਣੀ ਆ।
ਠੀਕ ਆ, ਠੀਕ ਆ, ਠੀਕ ਆ।
ਤੇ ਦਿੰਦੀ ਬੱਚੇ ਨੀਲੀ ਦੇ ਬੱਚੇ ਦਿੰਦੀ ਉਹ।
ਚਲੋ ਤਾਂ ਕੁਦਰਤ ਦੇ ਹੱਥ ਆ। ਵਾਕਿਆ ਦੁੱਧ ਵਾਲੀ ਆ ਮੈਂ ਸੱਜਣੋ, ਸਰੀਰ ਸਰੂਰ ਤੇ ਨਾੜਾਂ ਚੰਗੀਆਂ ਤੇ ਬਾਕੀ ਪੰਜ ਮਹੀਨਿਆਂ ਦੀ ਗੱਭਣ, ਛੇ ਕਿਲੋ ਦੁੱਧ ਹਜੇ ਵੀ ਆ। ਤੇ ਚੋਣ ਚਾਣ ਸਹੀ ਆ ਨਾ?
ਚੋਣ ਤੇ ਭਾਜੀ ਬਹੁਤ ਹੀ ਜ਼ਿਆਦਾ ਸਹੀ ਆ, ਆਪਣੀ ਗਰੰਟੀ ਹੋਊ। ਜੇ ਕੋਈ ਬੰਦਾ ਲੈ ਵੀ ਜਾਊ ਨਾ ਤਾਂ ਵੀ ਆਪਣੀ ਗਰੰਟੀ, ਕਿਤੇ ਧਾਰ ਦਾ ਫਰਕ ਨਾ ਆਊਗਾ। ਤੇ ਫਿਰ ਚੋਣ ਹੋਊਗੀ ਰੂੰ ਵਰਗੀ ਪੋਲੀ, ਭਾਵੇਂ ਬੱਚਾ ਚੋਲੇ ਕੋਈ।
ਠੀਕ ਆ, ਓਕੇ। ਲਓ ਵੀ ਸੱਜਣੋ, ਵੀਰ ਕਹਿੰਦਾ ਵੀ ਗਰੰਟੀ ਵਾਲੀ ਮੈਂ ਆ, ਕੋਈ ਐ ਨਹੀਂ ਹੈਗਾ।
ਤੋਰ ਕਰ ਲਈ ਆ ਤੁਸੀਂ ਚੈੱਕ ਚੋਣ। ਵੀਰ ਕਹਿੰਦਾ ਇੱਕ ਨੰਬਰ ਲੱਗਾ ਹੋਇਆ ਤੇ ਸਰੀਰਕ ਢਾਂਚਾ ਸੋਹਣਾ, ਮੈਂ ਦਾ ਵਜਨ ਵਜਨ ਸੋਹਣਾ ਤੇ ਬਾਕੀ ਸੱਜਰ ਨੇ ਚੰਗਾ ਦੁੱਧ ਜਿਹੜਾ ਕਹਿੰਦੇ ਮਾਲਕ ਦਿੱਤਾ ਹੋਇਆ।
ਚੌਦਾਂ ਕਿਲੋ ਦੁੱਧ ਭਾਈ ਦਿੱਤਾ ਵਾ, ਜੇ ਕੋਈ ਬੰਦਾ ਲੈ ਜੇ ਸੱਜਰ ਸੂ ਕੇ ਨੌ ਚੌਦਾਂ ਕਿਲੋ ਦੁੱਧ ਦੇਵੇ, ਆਪਾਂ ਬੈਠੇ ਹਾਂ।
ਠੀਕ ਆ, ਤੇ ਉਹਦਾ ਸਾਂਭੂਗਾ ਤਾਂ ਚੋਊਗਾ।
ਹਾਂਜੀ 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 ਭਾਈ, ਦੁੱਧ ਵਾਲੀ ਮੱਝ ਆ, ਫੇਰ ਕਰਮ ਵਾਲੀ ਦਾ ਚਵਾ ਐਡਾ ਜ਼ਿਆਦਾ ਨਾ ਵੀ ਕੋਈ ਹਿਸਾਬ ਹੀ ਨਹੀਂ ਆ।
ਹੂੰ
ਭਾਵੇਂ ਕੋਈ ਬੰਦਾ ਉਤਰਾ ਮੰਗਾ ਲੇ, ਜੇ ਕਿਤੇ ਕਰਮ ਵਾਲੀ ਦਾ ਭੂਰ ਛੱਟਾ ਕੋਈ ਨਾੜਗਨ ਜਾਂ ਥਣ ਵੱਧ ਘੱਟ ਨਿਕਲ, ਉਹ ਆਪਣੀ ਜ਼ਿੰਮੇਵਾਰੀ।
ਰੇਟ ਕੀ ਰਹੂਗਾ?
ਰੇਟ ਤਾਂ ਮੁੱਲ ਇਹਦਾ ਬਾਹਠ ਹਜ਼ਾਰ ਕਰਦੇ ਵੀਰ ਜੀ।
ਸੱਠ ਤੇ ਦੋ, ਉਹਦੇ ਚੋਂ ਕਿੰਨੇ ਦੀ ਯੈਸ ਨੋ ਕਰਦਾ ਲਵ?
ਹਾਂਜੀ ਹਾਂਜੀ
ਐਂ ਜੇ ਹੋ ਜੇ ਵੀ ਅਗਲਾ ਕਵੇ ਬਈ ਮੱਝ ਭੇਜ ਦੇ।
ਸੱਠ ਦੀ ਦੇ ਦੇਈਏ।
ਨਹੀਂ ਹੋਰ ਕਰਦੇ ਮਾਨ ਤਾਨ ਸਾਂਭਣੀ ਨਹੀਂ ਹੈਂ।
ਅੱਗੋਂ ਤੁਸੀਂ ਦੱਸ ਦੋ ਹੁਣ, ਤੁਸੀਂ ਦੱਸ ਦੋ ਅੱਗੋਂ ਹੁਣ,
ਨਹੀਂ ਤੂੰ ਹੀ ਦੱਸੀ ਚੱਲ, ਐਂ ਜੇ ਕਹਦੇ ਇੰਨੇ ਦੀ ਯੈਸ ਨੋ ਹੀ ਆ।
ਮੈਂ ਇੱਕ ਦੱਸਾਂ। ਯੈਸ ਨਾ, ਸਤਵੰਜਾ ਹਜ਼ਾਰ ਦੀ ਭਾਈ ਦੇ ਦਾਂਗੇ।
ਅੱਛਾ ਬਸ ਠੀਕ ਆ, ਕੋਈ ਚੱਕਰ ਨਹੀਂ, ਹੁਣ ਹੁਣ ਨਹੀਂ ਤੈਨੂੰ ਕਹਿੰਦੇ।
ਹਾਂਜੀ, ਆਪਾਂ ਘੜੀ ਪਿੱਛੇ ਹਜ਼ਾਰ ਪੰਜ ਸੌ ਨਹੀਂ ਕਰਦੇ, ਵੇਖ ਲਓ ਅੱਗੋਂ ਤੁਸੀਂ ਆਪ ਹੀ।
ਠੀਕ ਆ, ਹਾਂ ਨਹੀਂ ਚੰਗੀ ਸਤਵੰਜਾ ਹਜ਼ਾਰ ਦੀ ਸੱਜਣੋ।
ਸਤਵੰਜਾ ਹਜ਼ਾਰ ਦੇ ਦਾਂਗੇ। ਬਾਕੀ ਮੈਂ ਭਾਜੀ ਬਹੁਤ ਚੰਗੀ ਆ ਤੇ ਕੋਈ ਆਪਣਾ ਉਹੋ ਜਿਹਾ ਹਿਸਾਬ ਕਿਤਾਬ ਨਹੀਂ ਹੈਗਾ, ਤੁਹਾਨੂੰ ਪਤਾ ਵਾ ਤੁਹਾਡੇ ਆਉਂਦਾ ਆਪਣੇ ਮੈਨੂੰ ਪਤਾ।
ਤੇ ਆਹ ਕਿਵੇਂ ਡਰਦੀ ਜੀ ਆ?
ਇਹ ਅੱਠ ਵਜੇ ਚੋਈ ਸਵੇਰੇ ਮੱਝ, ਤੁਸੀਂ ਤੇ ਹੁਣ ਮੈਨੂੰ ਆਣ ਕੇ ਦੱਸਿਆ ਵੀ ਮੈਂ ਇੱਥੇ ਆਇਆ ਵਾਂ।
ਆਹੋ,
ਤੇ
ਤੇ ਇਹਦਾ ਕੀ ਹਿਸਾਬ ਕਿਤਾਬ ਆ?
ਇਹ ਅੱਜ ਹੀ ਆਈ ਝੋਟੀ, ਦੁਪਹਿਰੇ ਜੇ ਆਈ ਆ।
ਠੀਕ ਆ, ਕਿੰਨੇ ਚਿਰ ਦੀ ਸੂਈ ਆ ਤੇ ਕਿਵੇਂ ਇਹਦਾ ਦੁੱਧ ਵੱਧ?
ਹਾਂਜੀ,
ਬੱਚਾ ਤਾਂ ਹੈ ਨਹੀਂ ਨਾ ਇਹਦੇ ਕੋਲੇ ਵੀ?
ਇਹਨੂੰ ਭਾਜੀ ਦੋ ਨਹੀਂ ਬੱਚਾ ਨਹੀਂ ਹੈਗਾ, ਦੋ ਕੁ ਮਹੀਨੇ ਹੋ ਗਏ ਸੂਈ ਨੂੰ।
ਦੋ ਮਹੀਨਿਆਂ ਦੀ ਸੂਈ ਆ।
ਨਹੀਂ ਨਹੀਂ, ਚਾਰ ਮਹੀਨੇ ਹੋ ਗਏ ਸੂਈ ਨੂੰ, ਤੇ ਇਹਨੂੰ ਇੱਕ ਮਹੀਨਾ ਤੇ ਅੱਜ ਪੰਜ ਦਿਨ ਹੋ ਗਏ ਤੇ ਟੀਕਾ ਭਰੇ ਨੂੰ।
ਹਾਂ ਠੀਕ ਆ, ਇੱਕ ਮਹੀਨਾ ਤੇ ਪੰਜ ਦਿਨ ਟੀਕਾ ਭਰੇ ਨੂੰ, ਸੂਈ ਨੂੰ ਚਾਰ ਮਹੀਨੇ ਹੋ ਗਏ।
ਹਾਂਜੀ ਹਾਂਜੀ
ਤੇ ਕਿੰਨਾ ਦੁੱਧ ਚੋ ਕੇ ਲਿਆਇਆ ਉੱਥੇ?
ਦੁੱਧ ਸੱਤ ਕਿਲੋ ਆ ਤੇ ਛੇ ਦੀ ਆਪਾਂ ਗਾਰੰਟੀ ਦੇ ਦਾਂਗੇ।
ਅੱਛਾ, ਤੇ ਇਹ ਤੇਰੇ ਕੋਲੇ ਅੱਜ ਆਈ ਹੈ ਤੇ ਮਿਲਣ ਮੁਲਣ ਦਾ ਕਿਵੇਂ ਵੀ ਪਹਾੜੇ ਤੇ ਮਿਲੀ ਉੱਥੇ?
ਛੇ ਕਿਲੋ ਦੁੱਧ ਖੁੱਲਾ ਮਿਲਣ ਦਾ ਭਾਜੀ ਆਪਾਂ ਉੱਥੇ ਪਹਾੜੇ ਤੇ ਚੋ ਕੇ ਲਿਆਂਦੀ ਆ, ਉਹਨਾਂ ਪਹਾੜਾ ਪਾਦਾ ਮੈਂ ਪਸੰਦ ਵੀ ਆਪਾਂ ਚੋ ਕੇ ਲੈਂਦੀ।
ਹਾਂ,
ਅਗਲੇ ਦੇ ਘਰੇ ਜਾ ਕੇ ਹੋ ਸਕਦਾ ਵੀ ਟੀਕਾ ਵੀ ਮੱਝ ਲੈ ਲੇ ਇੱਕ ਅੱਧਾ ਦਿਨ, ਤੇ ਬਾਕੀ ਆਪਾਂ ਪਹਾੜੇ ਤੇ ਚੋ ਕੇ ਲਿਆਂਦੀ ਆ।
ਇੱਕ ਅੱਧਾ ਦਿਨ। ਬਾਕੀ ਝੋਟੀ ਚੰਗੀ ਆ,
ਝੋਟੀ ਬਹੁਤ ਜ਼ਿਆਦਾ ਸਕੀਨ ਸਕੂਨ ਚੰਗੀ ਆ, ਛਿੱਗੀ ਆ, ਜਵਾਬ ਵੀ ਬਹੁਤ ਚੰਗਾ, ਛਿੱਗੀ ਆ ਜੇ।
ਚਵਾ ਵੀ ਚਵਾ ਵੀ ਬਹੁਤ ਚੰਗਾ ਹੋਊਗਾ। ਉਹ ਛਿੱਗੀ ਆ, ਸੂਆ ਪਹਿਲਾਂ ਹੀ ਸੂਈ ਸੀ।
ਹਾਂਜੀ, ਪਹਿਲੇ ਸੂਈ ਆ, ਗਾਂ ਹੁਣ ਦੂਜਾ ਸੂਣਾ। ਬਾਕੀ ਮੇਰੇ ਹਿਸਾਬ ਨਾਲ ਨਾ ਉਹ ਆਂਦੇ ਕਦੀ ਸਾਡੇ ਡੰਗਰ ਨਹੀਂ ਫਿਰੇ, ਮੇਰੇ ਹਿਸਾਬ ਨਾਲ ਝੋਟੀ ਸੂਣ ਵਾਲੀ, ਉੱਤੋਂ ਪਿੰਡਾ ਪੁੰਡਾ ਵੇਖੋ ਐ ਘੁਲਿਆ ਪਿਆ ਵਾ।
ਤੋਰ ਕਰਾ ਦੇ ਕੋਈ ਚੈੱਕ, ਡਰਦੀ ਤਾਂ ਨਹੀਂ ਬੜੀ?
ਨਹੀਂ ਨਹੀਂ ਡਰਨਾ, ਕੈਮਰੇ ਤੋਂ ਭਾਵਾਂ ਮਾੜੀ ਮੋਟੀ ਡਰੇ, ਡਰਦੀ ਨਹੀਂ। ਬਾਕੀ ਟੀਕਾ ਜਿਹੜਾ ਭਰਿਆ ਹੋਊਗਾ ਉਹ ਆਪਣੀ ਗਰੰਟੀ ਦੇ ਨਾਲ ਹੋਊਗਾ, ਜਹੇਦਾਰ ਬੰਦੇ ਜਿੰਨਾ ਲਵਾਂਦੀ ਆਪਾਂ ਝੂਠ ਵਾਲੇ ਨਹੀਂ।
ਬਾਕੀ ਉਹ ਤਾਂ ਧੌਣ ਚੱਕ ਕੇ ਤੁਰਦੀ ਆ ਹਨਾ।
ਕਰਮਾਂ ਵਾਲੀ ਦੀ ਘੋੜੀ ਵਾਲੀ ਚਾਲ ਆ।
ਹਾਂ, ਲੇਵਾ ਵੀ ਚੰਗਾ ਹਨਾ।
ਲੇਵਾ ਭਾਜੀ ਬਹੁਤ ਚੰਗਾ, ਜੇ ਮੈਂ ਲੇਟ ਬੜੀ ਚੋ ਕੇ ਲਿਆਂਦੀ ਸਵੇਰੇ।
ਠੀਕ ਆ, ਲੇਟ ਚੋ ਕੇ ਲਿਆਇਆ ਵੀਰ ਕਹਿੰਦਾ ਸੱਜਣੋਂ, ਅੱਜ ਹੀ ਆਈ ਆ ਇਹ।
ਹਾਂਜੀ, ਤੁਹਾਨੂੰ ਪਤਾ ਘਰੋਂ ਪਹਿਲਾਂ ਡੰਗਰ ਡੁੰਗਰ ਚੋ ਕੇ ਫੇਰ ਹੀ ਜਾਈਦਾ ਵਾ।
ਹਾਂ
ਇਹ ਮੇਰੇ ਖਿਆਲ ਸਾਢੇ ਸੱਤ ਵਜੇ ਜਾ ਕੇ ਮੈਂ ਚੋਈ ਆ।
ਠੀਕ ਆ, ਤੇ ਹੁਣ ਸੱਜਣੋ ਚਾਰ ਵੱਜ ਗਏ ਆ, ਵੀਡੀਓ ਦਾ ਸਮਾਂ ਹਜੇ ਤਿੰਨ ਘੰਟੇ ਦੇ ਮੰਨ ਲਓ ਉਸ ਹਿਸਾਬ ਨਾਲ ਚਵਾਈ ਚ ਪਏ ਆ।
ਹਾਂਜੀ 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 ਤੇ ਬਾਕੀ ਹੈਗੀ ਕਰਮਾਂ ਵਾਲੀ ਚਵਾਈ, ਇਹਨੂੰ ਵੀ ਬੇਅੰਤੀ ਲੱਗੀ।
ਇਹਦਾ ਥਾਣੀ ਬਾਹਲਾ ਕੰਮ ਦਾ।
ਤੇ ਲਵ ਫਿਰ ਇਹ ਝੋਟੀ ਦਾ ਕੀ ਰੇਟ ਰਹੂਗਾ ਸ਼ਾਹ ਜੀ?
ਰੇਟ ਇਹਦਾ ਸ਼ਾਹ ਜੀ ਮੁੱਲ ਤਾਂ ਬਵੰਜਾ ਹਜ਼ਾਰ ਕਰਦੇ ਆ ਜੀ।
ਪੰਜਾਹ ਤੇ ਦੋ।
ਹਾਂਜੀ।
ਠੀਕ ਆ।
ਤੇ ਚਵਾਈ ਇਹਨੂੰ ਵੀ ਬੇਅੰਤੀ ਕਰਮ ਵਾਲੀ ਨੂੰ ਲੱਗੀ ਜੋ।
ਬਾਹੇ ਤਾਂ ਕੈਮਰੇ ਤੋਂ ਹੀ ਡਰਦੀ ਥੋੜੀ ਜੀ ਹਨਾ।
ਹਾਂਜੀ, ਕੈਮਰੇ ਤੋਂ ਡਰਦੀ ਆ। ਬਾਕੀ ਵੇਖੋ ਥਣ ਥੁਣ ਕਿੱਡਾ ਕੰਮ ਦਾ।
ਆ ਮੂਤੀ ਜਾਂਦੀ ਡਰਦੀ।
ਹਾਂਜੀ, ਆਹ ਵੇਖੋ ਥਣ ਕਿੱਡਾ ਕੰਮ ਦਾ, ਪਰ ਉਹ ਤਰ੍ਹਾਂ ਦਾ ਜਿਸ ਤਰ੍ਹਾਂ ਮਰਜ਼ੀ ਆ ਵੈਸੇ ਨੂੰ ਕਰੀ ਜਾ ਵਿਚਾਰੀ ਨੂੰ, ਕੋਈ ਗੱਲ ਹੀ ਨਹੀਂ ਤੇ।
ਹਾਂ, ਥਣ ਤਾਂ ਗੁੱਲ ਲੱਗਾ। ਹਾਂ, ਤੇ ਕਿੰਨੇ ਦੀ?
ਤੇ ਚਵਾਈ ਤੇ
ਬਵੰਜਾ ਹਜ਼ਾਰ ਰੁਪਈਆ ਮੁੱਲ ਆ, ਤੇ ਕਿੰਨੇ ਦੀ ਯੈਸ ਨੂੰ ਕਰੇਗਾ?
ਪੰਜਾਹ ਦੀ ਦੇ ਦਈਏ।
ਹੋਰ ਕਰਦੇ ਮਾਨਤਾ ਨਾ, ਅਗਲੇ ਨੇ ਟੱਕਰਾਂ ਮਾਰਨੀਆਂ ਪੈਣੀਆਂ ਦੋ ਦਿਨ ਲਿਜਾ ਕੇ, ਜੇ ਟਿਕੀ ਨਾ ਫੇਰ।
ਟਿਕੂਗੀ ਟਿਕੂਗੀ ਮੱਝ, ਇਹੋ ਜਿਹੀ ਨਹੀਂ ਕੋਈ ਗੱਲ ਹੈਗੀ।
ਹੈਂ,
ਆ ਥੋੜਾ ਕੈਮਰੇ ਤੋਂ ਡਰਦੀ, ਉਹਨਾਂ ਦੇ ਮਾੜਾ ਪਹਾੜਾ ਪਾ ਕੇ ਬਾਰੀ ਥਾਪੀ ਦੇ ਕਰਮ ਵਾਲੀ ਆਈ ਉਸੇ ਵੇਲੇ ਤੇ।
ਠੀਕ ਆ। ਦੱਸ ਫਿਰ ਕਿੰਨੇ ਦੀ, ਮਾੜਾ ਜਿਹਾ ਕਰਦੇ ਹਾਂ ਨਾ ਜੀ, ਬਾਕੀ ਤਾਂ ਲੈਣ ਵਾਲਿਆਂ ਨੇ ਕਰਾ ਹੀ ਲੈਣਾ ਤੇਰੇ ਤੋਂ।
ਇੱਕੋ ਵਾਰੀ ਕਰ ਦਈਏ,
ਹੋਰ
ਅੜਤਾਲੀ ਦੀ ਦੇ ਦਈਏ, ਸੰਤਾਲੀ ਦੀ ਦੇ ਦਾਂਗੇ, ਹਜ਼ਾਰ ਹੋਰ ਛੱਡਿਆ, ਸੰਤਾਲੀ ਦੀ ਜੈਸ ਨੋ।
ਠੀਕ ਆ, ਠੀਕ ਆ। ਲਓ ਵੀ ਸੱਜਣੋ, ਸੰਤਾਲੀ ਹਜ਼ਾਰ ਦੀ ਜੱਸ ਨੂੰ ਆ, ਕੱਟੀ ਚੰਗੀ ਆ, ਸੁਥਰੀ ਆ, ਬਾਕੀ ਪਸੰਦ ਤੁਹਾਡੇ ਆਉਣੀ ਚਾਹੀਦੀ ਆ। ਤੇ ਆ ਮੈਂ ਤਾਂ ਬੇਫਿਕਰ ਹੋ ਕੇ ਖਰੀਦਿਓ ਕਿਉਂਕਿ ਗੱਬ ਚੈੱਕ ਪਾਸ ਆ, ਓਕੇ ਰਿਪੋਰਟ।
ਇਹਦੀ ਤੇ ਆਪਣੇ ਕੋਲ ਵੀਡੀਓ ਵੀ ਬਣੀ ਹੈਗੀ ਹੈ ਨਾ, ਆਪਾਂ ਚੈੱਕ ਕਰਾ ਕੇ ਲਿਆਂਦੀ ਵੀਡੀਓ ਬਣਵਾ ਕੇ।
ਠੀਕ, ਉਹਦਾ ਅਗਲਾ ਕਰਾ ਲੇ ਯਾਰ ਜਿਹਨੇ ਲੈਣੀ ਆ।
ਹਾਂਜੀ, ਜੇ ਇਹਨੇ ਕਿੰਨੇ ਖੜਨੀ ਹੋਵੇ ਤੇ ਇੱਥੇ ਆਣ ਕੇ ਚੈੱਕ ਵੀ ਕਰਾ ਸਕਦਾ ਵਾ ਜੇ ਆਪਣੀ।
ਬਾਕੀ ਮੈਂ ਦੱਸੀ ਜਾਂਦੀ ਆ ਪੰਜਾਂ ਮਹੀਨਿਆਂ ਦੀ ਤਾਂ ਹੁਣ।
ਹਾਂਜੀ ਹਾਂਜੀ, ਤੇ ਜੇ ਕਿਸੇ ਨੇ ਉਤਰਾ ਮੰਗਾਉਣੀ ਹੋਵੇ ਤੇ ਆਪਣੀ ਗਰੰਟੀ ਹੋਊਗੀ ਸੂਣ ਵਾਲੀ ਦੀ, ਤੇ ਚੋਣ ਚ ਵੀ ਆਪਣੀ ਮਤਲਬ ਕਿ ਪਾਸ ਹੋਊਗੀ।
ਧੰਨਵਾਦ ਆ ਸੱਜਣੋ ਵੀਡੀਓ ਨੂੰ ਐਂਡ ਤੱਕ ਵੇਖਣ ਲਈ।